ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗ ਜੁਗ ਅਟਲ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਸਵਾਰੇ ਸਤਸੰਗੀ ਜਨੋ, ਆਪ ਜੀ ਭਾਗਾਂ ਵਾਲੇ ਹੋ, ਜੋ ਸਾਹਿਬਾਂ ਨੇ ਆਪਣੀ ਰਹਿਮਤ ਬਖਸ਼ਿਸ਼ ਕਿਰਪਾ ਕਰਕੇ ਗੁਰੂ ਦੀ ਗੋਦ ਅੰਦਰ ਬੈਠਣ ਦਾ ਸੁਭਾਗ ਸਮਾਂ ਬਖਸ਼ਿਆ ਹੈ। ਜੋ ਲੜੀਵਾਰ ਗੁਰੂ ਸ਼ਬਦ ਵਿਚਾਰ ਚੱਲ ਰਹੀ ਹੈ, ਤਿਸ ਲੜੀ ਤਹਿਤ ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਤਿਨਾਂ ਦੀ ਰਸਨਾ ਤੋਂ ਉਚਾਰਨ ਕੀਤੀ ਹੋਈ ਵਾਰ ਮਾਝ ਕੀ, ਤਿਸ ਵਾਰ ਦੀ ਜੋ ਸੱਤ ਨੰਬਰ ਪੌੜੀ ਦੇ ਨਾਲ ਸ਼ਲੋਕ ਨੇ ਆਪ ਜੀ ਨੇ ਸਰਵਣ ਕੀਤੇ ਹਨ। ਅੱਜ ਪੌੜੀ ਦੀ ਵਿਚਾਰ ਕਰਨੀ ਹੈ। ਸਾਹਿਬ ਜੀ ਕਿਰਪਾ ਕਰਦੇ ਨੇ, ਕਹਿਣ ਲੱਗੇ, ਇੱਕ ਰਤਨ ਪਦਾਰਥ ਵਣਜਦੇ, ਇੱਕ ਕੱਚੈ ਦੇ ਵਾਪਾਰਾ। ਕਹਿੰਦੇ ਸੰਸਾਰ ਦੇ ਅੰਦਰ ਇੱਥੇ ਇੱਕ ਦਾ ਭਾਵ ਹੈ ਕਈ। ਜਦੋਂ ਗੁਰਬਾਣੀ ਅੰਦਰ ਇੱਕ ਸ਼ਬਦ ਨੂੰ ਕੱਕੇ ਨੂੰ ਸਿਹਾਰੀ ਹੋਵੇ ਤਾਂ ਭਾਵ ਹੈ ਕਈ, ਬਹੁਵਚਨ ਵਿੱਚ ਹੈ। ਕਹਿੰਦੇ ਇਸ ਸੰਸਾਰ ਵਿੱਚ ਕਈ ਐਸੇ ਹਨ ਜਿਹੜੇ ਰਤਨ ਪਦਾਰਥ ਵਣਜਦੇ, ਜਿਹੜੇ ਪਰਮਾਤਮਾ ਦੇ ਗੁਣਾਂ ਰੂਪੀ ਰਤਨਾਂ ਦਾ ਵਪਾਰ ਕਰਦੇ ਹਨ। ਆ ਪੜ੍ਹਦੇ ਹਾਂ ਨਾ, ਕਿਨਹੀ ਬਨਜਿਆ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ, ਸੰਤੋ ਵਣਜਿਆ ਨਾਮ ਗੋਬਿੰਦ ਕਾ ਐਸੀ ਖੇਪ ਹਮਾਰੀ। ਕੋਈ ਸੰਸਾਰ ਵਿੱਚ ਦੁਨਿਆਵੀ ਪਦਾਰਥਾਂ ਦਾ ਵਣਜ ਵਪਾਰ ਕਰਦਾ, ਪਰ ਰੱਬ ਦੇ ਭਗਤ, ਰੱਬ ਦੇ ਗੁਰਮੁਖ ਪਿਆਰੇ, ਉਹ ਰੱਬ ਦੇ ਨਾਮ ਦਾ ਵਣਜ ਕਰਦੇ। ਸਾਹਿਬ ਜੀ ਕਹਿੰਦੇ ਕਈ ਐਸੇ ਨੇ ਜਿਹੜੇ ਰੱਬ ਰੱਬ ਦੇ ਪ੍ਰਮਾਤਮਾ ਦੇ ਗੁਣਾਂ ਰੂਪੀ ਰਤਨਾਂ ਦਾ ਵਪਾਰ ਕਰਦੇ ਹਨ, ਤੇ ਕਈ ਐਸੇ ਨੇ ਇੱਕ ਕੱਚਾ ਦੇ ਵਪਾਰ, ਕਿ ਸਾਰੀ ਜ਼ਿੰਦਗੀ ਕੱਚ ਹੀ ਇਕੱਠਾ ਕਰਦੇ ਰਹਿੰਦੇ ਨੇ। ਕਾਚ ਬਿਹਾਜਨ ਕੰਚਨ ਛਾਡਨ, ਵੈਰੀ ਸੰਗ ਹੇਤ ਸਾਜਨ ਤਿਆਗ ਖਰੇ। ਕੱਚ ਕੀ ਹੈ? ਦੁਨਿਆਵੀ ਪਦਾਰਥ, ਦੋ ਨੰਬਰ ਦੀ ਕਮਾਈ ਕਰਨੀ। ਕਈ ਐਸੇ ਨੇ ਸਾਰੀ ਜ਼ਿੰਦਗੀ ਧੋਖਾ ਫਰੇਬ ਬੇਈਮਾਨੀ ਨਾਲ ਧਨ ਇਕੱਠਾ ਕਰੀ ਜਾ ਰਹੇ। ਕਦੇ ਕਿਸੇ ਦਾ ਹੱਕ ਮਾਰ ਲਿਆ, ਕਿਸੇ ਕਿਸੇ ਨੂੰ ਠੱਗੀ ਮਾਰੀ, ਕਿਸੇ ਨੂੰ ਧੋਖਾ ਕਰ ਲਿਆ। ਠੀਕ ਹੈ, ਭਾਵੇਂ ਧੋਖਾ ਫਰੇਬ ਕੋਠੀਆਂ ਤਾਂ ਪਾ ਲੈਣਗੇ, ਉਹ ਜ਼ਮੀਨਾਂ ਦੇ ਮਾਲਕ ਬਣ ਜਾਣਗੇ, ਪਰ ਨਾਲ ਕੁਝ ਵੀ ਜਾਣਾ ਨਹੀਂ। ਸਾਥ ਨਾ ਚਾਲੈ ਬਿਨ ਭਜਨ, ਵਿਖਿਆ ਸਗਲੀ ਛਾਰ। ਸਭ ਨੇ ਸੁਆਹ ਇਕੱਠੀ ਕਰਦੇ ਰਹੇ। ਲੋਕਾਂ ਨੂੰ ਧੋਖਾ ਫਰੇਬ ਕੀਤਾ ਤੇ ਇਕੱਠਾ ਕੀਤਾ, ਸੁਆਹ ਇਕੱਠਾ ਕੀਤੀ। ਇੱਕ ਉਹ ਨੇ ਰੱਬ ਦੇ ਨਾਮ ਦਾ ਵਪਾਰ ਕਰਦੇ ਹਨ।
ਜਿਹੜੇ ਰੱਬ ਦੇ ਨਾਮ ਦਾ ਵਪਾਰ ਕਰਦੇ ਨੇ, ਉਹ ਕੀ ਕਰਦੇ ਨੇ ਕਿ ਗੁਰਮੁਖਾਂ ਨੂੰ ਮਿੱਤਰ ਬਣਾਉਂਦੇ ਨੇ ਤੇ ਮਨਮੁਖਾਂ ਨਾਲ ਮਿੱਤਰਤਾ ਨਹੀਂ ਕਰਦੇ। ਤੇ ਜਿਹੜੇ ਕੱਚ ਇਕੱਠਾ ਕਰਦੇ ਨੇ, ਜਿਹੜੇ ਇਹਨਾਂ ਦੀ ਜ਼ਿੰਦਗੀ ਸਵਾਰਨ ਵਾਲੇ ਚੰਗੇ ਲੋਕ ਨੂੰ ਸਾਥ ਛੱਡ ਦਿੰਦੇ ਹਨ, ਉਹਨਾਂ ਨੂੰ ਛੱਡ ਦੇਣਗੇ। ਵੈਰੀ ਸੰਗ ਹੇਤ, ਜਿਹੜੇ ਇਹਨਾਂ ਦੀ ਜ਼ਿੰਦਗੀ ਤਬਾਹ ਕਰ ਰਹੇ ਨੇ, ਉਹਨੂੰ ਬੜਾ ਪਿਆਰ ਕਰਕੇ ਬੈਠੇ ਨੇ। ਤੁਸੀਂ ਅੱਜ ਹੀ ਵੇਖੋ, ਕਈ ਐਸੇ ਨੇ ਵੀ ਸ਼ਾਮ ਦਾ ਸਭ ਉਹਨਾਂ ਗੁਟਕਾ ਲੈ ਕੇ ਪਾਠ ਕਰਨਾ ਹੈ। ਉਹਨਾਂ ਕਹਿੰਦਾ ਸ਼ਾਮ ਹੋ ਗਈ, ਚਲੋ ਗੁਰਦੁਆਰਾ ਸਾਹਿਬ ਹਾਜ਼ਰੀ ਭਰ ਆਈਏ, ਗੁਰਦੁਆਰੇ ਚੱਲੀਏ, ਸੰਗਤ ਕਰੀਏ। ਇੱਕ ਉਹ ਨੇ ਸ਼ਾਮ ਹੋਈ ਤੇ ਚੱਲ ਬਈ ਠੇਕੇ ਤੁਰ ਪਈਏ। ਉਹਨਾਂ ਨੂੰ ਉਹ ਮਿੱਤਰ ਬਣਾਏ ਜਿਹੜੇ ਇਹਨਾਂ ਦੀ ਜ਼ਿੰਦਗੀ ਤਬਾਹ ਕਰ ਰਹੇ ਨੇ। ਤੇ ਕਹਿੰਦੇ ਕੁਝ ਐਸੇ ਨੇ ਕੱਚ ਹੀ ਇਕੱਠਾ ਕਰਦੇ ਰਹਿ ਗਏ ਸਾਰੀ ਜ਼ਿੰਦਗੀ। ਪਰ ਜਦੋਂ ਅਖੀਰੀ ਸਮਾਂ ਆਉਂਦਾ ਹੈ, ਜਦੋਂ ਸਵਾਸਾਂ ਦੀ ਪੂਰਤੀ ਹੋ ਜਾਂਦੀ ਹੈ ਨਾ, ਸਮਾਪਤ ਹੋਣ ਲੱਗਦਾ, ਫਿਰ ਯਾਦ ਆਉਂਦਾ ਕਿ ਨਹੀਂ, ਇਹ ਤਾਂ ਕੱਚ ਹੀ ਇਕੱਠੇ ਕਰਦੇ ਰਹਿ ਗਏ। ਉਹ ਬੜੀ ਪਿਆਰੀ ਕਹਾਣੀ ਲਿਖੀ ਸੀ। ਕਹਿੰਦੇ ਇੱਕ ਜੌਹਰੀ ਦੇ ਕੋਲ ਨਾ ਇੱਕ ਬੰਦਾ ਕੰਮ ਕਰਦਾ ਹੈ। ਜੌਹਰੀ ਕੌਣ ਹੁੰਦਾ ਜੀ? ਜਿਹੜਾ ਹੀਰੇ ਵੇਚਦਾ ਹੈ। ਜਿਹੜੇ ਹੀਰੇ ਦੇ ਵਪਾਰ ਨੂੰ ਜੌਹਰੀ ਕਹਿੰਦੇ ਨੇ, ਜਿਹੜਾ ਸੋਨੇ ਦਾ ਕਹਿੰਦਾ ਸੁਨਿਆਰਾ ਕਹਿੰਦੇ ਨੇ। ਉਹ ਜੌਹਰੀ ਜਿਹੜਾ ਨਾ ਉਹ ਹੀਰੇ ਵੇਚਦਾ ਸੀ ਤੇ ਉਹਦੇ ਕੋਲ ਇੱਕ ਬੰਦਾ ਕੰਮ ਕਰਦਾ ਹੈ। ਹੁਣ ਜਦੋਂ ਕੋਈ ਹੀਰਿਆਂ ਦੇ ਵਿੱਚ ਕੋਈ ਬੰਦਾ ਡੁਪਲੀਕੇਟ ਹੀਰੇ ਲੈ ਕੇ ਆ ਜਾਵੇ, ਕੋਈ ਮਾਲ ਆ ਜਾਵੇ ਡੁਪਲੀਕੇਟ ਵਿੱਚ ਕੱਚ ਦੇ ਵੱਟੇ ਹੋਣ, ਤੇ ਉਸ ਨੌਕਰ ਨੇ ਕੀ ਕਰਨਾ, ਉਹ ਵੱਟੇ ਵੱਖਰੇ ਕਰ ਦੇਣੇ, ਉਹ ਪੱਥਰ ਵੱਖਰੇ ਕਰ ਦੇਣੇ ਤੇ ਜਿਹੜਾ ਹੀਰੇ ਉਹ ਸਾਂਭ ਕੇ ਰੱਖ ਲੈਣੇ। ਜਦੋਂ ਸ਼ਾਮ ਹੋਣੀ, ਉਹ ਦੋ ਚਾਰ ਜਿਹੜੇ ਕੱਚ ਦੇ ਪੱਥਰ ਬੜੇ ਚਮਕਦੇ ਹੋਣ, ਪਰ ਹੁੰਦਾ ਹੀਰਾ ਨਹੀਂ ਸੀ ਉਹ, ਉਹ ਸਿਰਫ ਕੱਚ ਹੁੰਦਾ ਸੀ, ਕਿਉਂਕਿ ਅਸਲ ਦੇ ਨਾਲ ਨਕਲ ਚੱਲਦੀ ਹੈ ਸੰਸਾਰ ਵਿੱਚ। ਉਸਨੇ ਕਰਨਾ ਕਿ ਜਦੋਂ ਘਰ ਆਉਣਾ ਤੇ ਉਹ ਜਿਹੜਾ ਪੱਥਰ ਘਰ ਲੈ ਆਉਣਾ, ਬੱਚੇ ਨੂੰ ਦੇਣਾ ਉਹਦਾ ਖੇਡਣ ਵਾਸਤੇ, ਛੋਟਾ ਜਿਹਾ ਬੱਚਾ ਉਸਦਾ, ਜਿਵੇਂ ਬੱਚੇ ਕੰਚੇ ਖੇਡਦੇ ਨੇ ਨਾ, ਉਹ ਨਿੱਕੇ ਨਿੱਕੇ ਗੋਲ ਗੋਲ ਪੱਥਰ ਹੋਣੇ ਨੇ ਖੇਡਣ ਵਾਸਤੇ, ਚਮਕਦੇ ਬੜੇ ਸੋਹਣੇ ਲੱਗਦੇ ਨੇ। ਉਹਨੇ ਬੱਚੇ ਨੂੰ ਦੇ ਦੇਣੇ ਤੇ ਹੁਣ ਉਸ ਬੰਦੇ ਦੀ ਘਰ ਵਾਲੇ ਨੇ ਵੇਖਿਆ ਬੜੇ ਸੋਹਣੇ ਚਮਕਦੇ ਹੀਰੇ ਨੇ, ਤੇ ਮਨ 'ਚ ਸੋਚਦੀ ਹੈ, ਕਿਉਂਕਿ ਅਨਪੜ੍ਹ ਸੀ ਵਿਚਾਰੀ, ਬਹੁਤੀ ਪੜ੍ਹੀ ਲਿਖੀ ਨਹੀਂ, ਨਾ ਉਹਨੂੰ ਪਰਖ ਸੀ ਕੱਚ ਦੀ। ਉਹਨੇ ਸੋਚਣਾ ਮੇਰਾ ਘਰ ਵਾਲਾ ਇੱਕ ਜੌਹਰੀ ਕੋਲ ਕੰਮ ਕਰਦਾ, ਹੀਰਿਆਂ ਦਾ ਕੰਮ ਹੈ ਤੇ ਹੀਰੇ ਲਿਆਉਂਦਾ ਘਰ ਤੇ ਬੱਚੇ ਨੂੰ ਦੇ ਦਿੰਦਾ। ਉਸਨੇ ਆਪਣੇ ਉਸ ਬੱਚੇ ਨੂੰ ਹੀਰੇ ਉਹ ਕੱਚ ਦੇ ਵੱਟੇ ਲੈਣੇ ਤੇ ਇੱਕ ਥੈਲੀ ਪਾ ਕੇ ਸੰਦੂਕ 'ਚ ਪਾ ਦੇਣੇ। ਜਦੋਂ ਵੀ ਕਿਤੇ ਮਿਲਾਵਟ ਹੋਣੀ, ਪੱਥਰ ਨਿਕਲਣੇ, ਉਹਨੇ ਘਰ ਲੈ ਆਉਣੇ ਬੱਚੇ ਵਾਸਤੇ, ਪਤਨੀ ਨੇ ਸਾਂਭ ਕੇ ਰੱਖ ਲੈਣੇ। ਸਮਾਂ ਚੱਲਦਾ ਰਿਹਾ। ਇੱਕ ਦਿਨ ਐਸਾ ਹੋਇਆ ਕਿ ਉਹ ਜਿਹੜਾ ਨੌਕਰ ਸੀ, ਉਹ ਬੰਦਾ ਅੱਜ ਜੌਹਰੀ ਕੋਲ ਕੰਮ ਕਰਦਾ ਸੀ, ਚੜ੍ਹਾਈ ਕਰ ਗਿਆ।
ਜਿਹੜਾ ਬੱਚਾ ਸੀ ਉਹ ਵੀ ਵੱਡਾ ਹੋ ਗਿਆ ਸੀ, ਹੁਣ ਪੰਦਰਾਂ ਸੋਲਾਂ ਅਠਾਰਾਂ ਸਾਲ ਦਾ ਹੋ ਗਿਆ ਉਹ। ਥੋੜ੍ਹਾ ਦਿਨ ਤਾਂ ਘਰ ਦਾ ਕੰਮ ਚੱਲਦਾ ਰਿਹਾ, ਕਾਰੋਬਾਰ ਚੱਲਦਾ ਰਿਹਾ, ਜੋ ਘਰ ਵਿੱਚ ਪੈਸੇ ਚਾਰ ਸੀ ਉਹਦੇ ਨਾਲ ਘਰ ਗੁਜ਼ਾਰਾ ਚੱਲਦਾ ਰਿਹਾ। ਹੁਣ ਜਦੋਂ ਪੈਸੇ ਖਤਮ ਹੋ ਗਏ ਨਾ, ਤੇ ਮਾਂ ਆਪਣੇ ਬੱਚੇ ਨੂੰ ਕਹਿੰਦੀ, ਬੇਟਾ ਤੇਰਾ ਪਿਤਾ ਇੱਕ ਜੌਹਰੀ ਕੋਲ ਕੰਮ ਕਰਦਾ ਸੀ, ਹੀਰੇ ਲੈ ਕੇ ਆਉਂਦਾ ਹੁੰਦਾ ਸੀ, ਤੇ ਉਹ ਹੀਰੇ ਮੈਂ ਸਾਂਭ ਕੇ ਰੱਖੇ ਨੇ, ਕਿ ਤੂੰ ਹੀਰੇ ਵੇਚ ਕੇ ਆ, ਚਾਰ ਪੈਸੇ ਆ ਜਾਣੇ, ਸਾਡਾ ਗੁਜ਼ਾਰਾ ਚੱਲ ਜਾਏਗਾ। ਉਹ ਬੱਚਾ ਹੀਰੇ ਲੈ ਕੇ ਚਲਾ ਗਿਆ ਜੌਹਰੀ ਦੇ ਕੋਲ, ਕਹਿੰਦਾ ਅੰਕਲ ਜੀ ਆਹ ਹੀਰੇ ਵੇਚਣੇ ਨੇ। ਜਿਸ ਜੌਹਰੀ ਕੋਲ ਉਹਦਾ ਪਿਤਾ ਕੰਮ ਕੰਮ ਕਰਦਾ ਸੀ। ਉਸ ਜੌਹਰੀ ਨੇ ਵੇਖਿਆ ਇਹ ਤਾਂ ਸਾਰਾ ਕੱਚ ਹੈ, ਇੱਕ ਵੀ ਹੀਰਾ ਨਹੀਂ ਇਹਦੇ ਵਿੱਚ। ਤੇ ਮਨ ਸੋਚਦਾ ਜੇ ਮੈਨੂੰ ਕਿਹਾ ਨਾ ਤੁਸੀਂ ਕੱਚ ਇਕੱਠਾ ਕੀਤਾ ਹੋਇਆ, ਇਹ ਦੁਖੀ ਹੋ ਜਾਣਗੇ। ਕਹਿੰਦਾ ਬੇਟਾ ਇੱਦਾਂ ਕਿ ਅੱਜ ਕੱਲ੍ਹ ਨਾ ਰੇਟ ਬੜਾ ਘੱਟ ਗਿਆ ਹੀਰਿਆਂ ਦਾ, ਤੁਸੀਂ ਇੱਦਾਂ ਕਰੋ ਹੀਰੇ ਘਰ ਰੱਖ ਲਓ, ਜਦੋਂ ਰੇਟ ਵਧੇਗਾ ਨਾ ਉਦੋਂ ਮੈਂ ਤੁਹਾਨੂੰ ਦੱਸ ਦਿਆਂਗਾ ਤੁਸੀਂ ਹੀਰੇ ਵੇਚ ਦਿਓ, ਜੇ ਤੁਹਾਨੂੰ ਪੈਸਿਆਂ ਦੀ ਲੋੜ ਹੈ ਤੁਸੀਂ ਮੇਰੇ ਕੋਲ ਕੰਮ ਕਰੋ, ਤੁਹਾਡੇ ਪਿਤਾ ਮੇਰੇ ਕੋਲ ਕੰਮ ਕਰਦਾ ਸੀ, ਤੂੰ ਵੀ ਕੰਮ ਕਰ ਲੈ, ਤੈਨੂੰ ਕੰਮ ਨਹੀਂ ਆਉਂਦਾ ਮੈਂ ਸਿਖਾਵਾਂਗਾ ਤੈਨੂੰ ਪਰਖ ਕਰਨੀ ਹੀਰਿਆਂ ਦੀ। ਬੱਚਾ ਖੁਸ਼ ਹੋ ਗਿਆ, ਚਲਾ ਗਿਆ ਘਰ, ਮਾਂ ਨੂੰ ਸੁਣਾਇਆ, ਮਾਂ ਨੇ ਕਿਹਾ ਠੀਕ ਹੈ। ਮਾਂ ਨੇ ਉਹ ਕੱਚ ਦੇ ਵੱਟੇ ਜਿਹਨੂੰ ਹੀਰੇ ਸਮਝਦੇ ਸੀ ਉਹਨੂੰ ਤਾਲਾ ਮਾਰ ਕੇ ਸੰਦੂਕ ਹੀ ਰੱਖ ਦਿੱਤਾ। ਹੁਣ ਬੱਚਾ ਕੰਮ ਕਰਨਾ ਸ਼ੁਰੂ ਹੋ ਗਿਆ, ਛੇ ਮਹੀਨੇ, ਸਾਲ, ਡੇਢ ਸਾਲ, ਦੋ ਸਾਲ ਲੰਘ ਗਏ, ਬੜਾ ਸੋਹਣਾ ਕੰਮ ਨੂੰ ਆ ਗਿਆ, ਹੀਰਿਆਂ ਦੀ ਪਰਖ ਕਰਨੀ ਆ ਗਈ। ਇੱਕ ਦਿਨ ਜੌਹਰੀ ਕਹਿੰਦਾ ਬੇਟਾ ਜੋ ਹੀਰੇ ਤੁਹਾਡੇ ਕੋਲ ਨੇ ਉਹ ਹੀਰੇ ਲੈ ਆਓ, ਅਗਰ ਰੇਟ ਠੀਕ ਚੱਲ ਰਹੇ ਆ। ਉਹ ਬੱਚਾ ਚਲਾ ਗਿਆ ਘਰ, ਜਾ ਕੇ ਹੀਰੇ ਲੈ ਕੇ ਆਇਆ ਤੇ ਜਦੋਂ ਉਸ ਮਾਲਕ ਨੂੰ ਦਿੱਤੇ ਨਾ, ਦੁਕਾਨਦਾਰ ਨੂੰ, ਜੌਹਰੀ ਨੂੰ, ਜੌਹਰੀ ਕਹਿੰਦਾ ਮੈਂ ਤਾਂ ਵੇਖਿਆ, ਤੂੰ ਵੀ ਵੇਖ ਲੈ ਇੱਕ ਵਾਰ, ਕਿਤੇ ਐਸਾ ਨਾ ਹੋਵੇ ਕੋਈ ਮਿਲਾਵਟ ਹੋਵੇ ਵਿੱਚ ਤੇ, ਕਿਉਂਕਿ ਮਾਲ ਬਾਹਰ ਵੇਚਣਾ ਅਸੀਂ ਤੇ ਲੋਕ ਕਹਿਣਗੇ ਕੱਚ ਵੇਚ ਗਏ ਸਾਨੂੰ। ਹੁਣ ਉਸ ਬੱਚੇ ਨੇ ਜਦੋਂ ਵੇਖਿਆ, ਇੱਕ ਚੁੱਕਿਆ ਤੇ ਵੇਖਿਆ ਤਾਂ ਕੱਚ ਹੈ, ਇਹ ਤਾਂ ਹੀਰਾ ਨਹੀਂ ਹੈ, ਉਹਨੇ ਸੁੱਟਿਆ ਬਾਹਰ। ਦੂਜਾ ਵੇਖਿਆ ਉਹ ਵੀ ਕੱਚ, ਤੀਜਾ ਵੇਖਿਆ, ਇੱਦਾਂ ਕਰਦਿਆਂ ਕਰਦਿਆਂ ਸਾਰੀ ਥੈਲੀ ਬਾਹਰ ਸੁੱਟ ਗਿਆ। ਤੇ ਜੌਹਰੀ ਬੈਠਾ ਸੀ ਵੇਖਦਾ, ਕਹਿੰਦਾ ਬੇਟਾ ਹੀਰੇ ਕਿਉਂ ਸੁੱਟੇ ਨੇ ਬਾਹਰ? ਕਹਿੰਦਾ ਅੰਕਲ ਜੀ ਹੀਰੇ ਨਹੀਂ, ਇਹ ਤਾਂ ਕੱਚ ਸੀ, ਸਾਨੂੰ ਭੁਲੇਖਾ ਸੀ, ਸਾਂਭ ਸਾਂਭ ਕੇ ਰੱਖੇ, ਇਹ ਹੀਰੇ ਨੇ, ਬੜਾ ਮਹਿਫੂਜ਼ ਰੱਖਿਆ ਹੋਇਆ ਸੀ, ਤਾਲੇ ਮਾਰ ਕੇ ਰੱਖਦੇ ਸੀ ਕੋਈ ਚੋਰੀ ਨਾ ਕਰ ਲਵੇ, ਪਤਾ ਨਹੀਂ ਸੀ ਕੱਚ ਹੈ। ਹੁਣ ਇਹ ਕਹਾਣੀ ਸਾਡੀ, ਜਿਹੜੀਆਂ ਚੀਜ਼ਾਂ ਅਸੀਂ ਸਾਂਭ ਸਾਂਭ ਕੇ ਰੱਖ ਰਹੇ ਨਾ, ਕੱਚ ਇਕੱਠਾ ਕੀਤਾ ਹੋਇਆ, ਜੋ ਅਸਲ ਸਾਂਭਣਾ ਸੀ ਉਹ ਸਾਡੇ ਕੋਲ ਹੈ ਹੀ ਨਹੀਂ। ਸਾਹਿਬ ਜੀ ਕਹਿੰਦੇ ਕਿ ਰਤਨ ਕਈ ਨੇ ਐਸੇ ਜਿਹੜੇ ਰਤਨਾਂ ਦਾ ਪਦਾਰਥਾਂ ਦਾ ਵਪਾਰ ਕਰਦੇ ਹਨ, ਤੇ ਕਈ ਐਸੇ ਨੇ ਜਿਹੜੇ ਕੱਚ ਹੀ ਇਕੱਠੇ ਸਾਰੀ ਜ਼ਿੰਦਗੀ ਕਰਦੇ ਰਹਿ ਗਏ। ਸਤਿਗੁਰ ਤੁਠੈ ਪਾਈਅਨ ਅੰਦਰ ਰਤਨ ਭੰਡਾਰਾ। ਉਹਨੇ ਰਤਨ ਹੀਰੇ ਬਾਹਰ ਨਹੀਂ ਕੀਤੇ ਕਿ ਬਾਹਰੋਂ ਖਰੀਦ ਕੇ ਲਿਆਵਾਂਗੇ ਅਸੀਂ।
ਇਹ ਰਤਨ ਸਾਡੇ ਅੰਦਰ ਨੇ। ਨਾਮ ਅਮੋਲਕ ਰਤਨ ਹੈ, ਪੂਰੇ ਸਤਿਗੁਰ ਪਾਸ, ਸਤਿਗੁਰ ਸੇਵੈ ਲੱਗਿਆਂ ਕੜ ਰਤਨ ਦੇਵੈ ਪ੍ਰਗਾਸ। ਹੀਰੇ ਅੰਦਰ ਹੀ ਸਾਡੇ ਨੇ, ਉਹ ਗੁਣ ਸਾਡੇ ਅੰਦਰ ਹੀ ਨੇ। ਜਦੋਂ ਸੰਸਾਰ 'ਚ ਆਏ, ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅੰਬਰ ਵਰਤਾਇਆ, ਉਹ ਸਾਨੂੰ ਗੁਣ ਦਿਸਣੇ ਬੰਦ ਹੋ ਗਏ। ਤੁਸੀਂ ਵੇਖੋ, ਛੋਟਾ ਬੱਚਾ ਹੈ ਨਾ, ਬੱਚੇ ਸਾਰੇ ਇੱਕੋ ਜਿਹੇ ਹੁੰਦੇ ਨੇ। ਉਸ ਛੋਟੇ ਜਿਹੇ ਬੱਚੇ ਨੂੰ ਇਹ ਨਹੀਂ ਪਤਾ ਝੂਠ ਬੋਲਣਾ ਕੀ ਹੁੰਦਾ, ਗਾਲਾਂ ਕੀ ਹੁੰਦੀਆਂ ਨੇ, ਧੋਖਾ ਫਰੇਬ ਕੀ ਹੁੰਦਾ, ਲੜਾਈ ਝਗੜਾ ਕੀ ਹੁੰਦਾ, ਵੈਰ ਕੀ ਹੁੰਦਾ। ਜੇ ਲੜਿਆ ਭਰਾ ਨਾਲ ਥੋੜ੍ਹਾ ਦੇਰ ਫਿਰ ਖੇਡਣਾ ਸ਼ੁਰੂ ਹੋ ਜਾਏਗਾ। ਉਹਦੇ ਅੰਦਰ ਮੋਹ ਨਹੀਂ ਹੈ, ਪਕੜ ਨਹੀਂ ਹੈ। ਪਰ ਅਸੀਂ ਸਿਖਾਉਂਦੇ ਹਾਂ, ਆਹ ਚੀਜ਼ ਤੇਰੀ ਹੈ, ਆਹ ਤੇਰੇ ਭਰਾ ਦੀ ਹੈ, ਆਹ ਗੁਆਂਢੀ ਦੀ ਹੈ, ਆਹ ਤਾਈ ਠੀਕ ਨਹੀਂ, ਆਹ ਤਾਇਆ ਠੀਕ ਨਹੀਂ ਹੈ। ਉਹਦੇ ਜ਼ਹਿਰ ਭਰਦੇ ਹਾਂ ਅਸੀਂ। ਬੜਾ ਪਿਆਰਾ ਸੀ ਵਿਚਾਰਾ ਉਹ, ਬੜਾ ਭੋਲਾ ਸੀ। ਅਸੀਂ ਸਿਖਾਉਂਦੇ ਨਹੀਂ, ਤਾਈ ਹੱਥੋਂ ਕੋਈ ਲੈਣਾ ਨਹੀਂ, ਉਹ ਜਾਦੂ ਕਰਦੀ ਹੈ, ਆਹ ਤਾਇਆ ਟੂਣੇ ਕਰਦਾ ਹੈ। ਬੱਚਾ ਕਈ ਵਾਰ ਬਾਹਰੋਂ ਆਉਂਦਾ ਨਾ ਘਰ, ਪਰਿਵਾਰ ਇਕੱਠਾ ਰਹਿੰਦਾ ਹੋਵੇ ਤੇ ਸਾਹਮਣੇ ਤਾਈ ਬੈਠੀ ਤੇ ਜਾ ਕੇ ਉਹਦੀ ਗੋਦ ਹੀ ਬਹਿ ਜਾਂਦਾ। ਜੇ ਤਾਇਆ ਬੈਠਾ ਹੋਇਆ ਰੋਟੀ ਖਾ ਰਿਹਾ, ਉਹਦੇ ਕੋਲ ਬਹਿ ਕੇ ਬੁਰਕੀਆਂ ਉਹਦੇ ਕੋਲ ਲੈ ਲਵੇਗਾ। ਉਹਦੇ ਤੋਂ ਕੋਈ ਈਰਖਾ ਨਹੀਂ, ਕੋਈ ਵੈਰ ਨਹੀਂ ਹੈ। ਅਸੀਂ ਕਹਿੰਦੇ ਨਹੀਂ, ਉਹਦੇ ਕੋਲ ਨਹੀਂ ਜਾਣਾ, ਉਹ ਠੀਕ ਨਹੀਂ ਹੈ। ਸਾਹਿਬ ਕਹਿੰਦੇ ਨਾਮ ਰਤਨ ਅੰਦਰ ਹੀ ਸੀ, ਭੰਡਾਰ ਭਰੇ ਹੋਏ ਨੇ, ਪਰ ਤਾਲੇ ਲਾਤੇ ਅਸੀਂ ਈਰਖਾ ਦੇ, ਮੋਹ ਦੇ, ਵੈਰ ਦੇ। ਪਤਾ ਹੀ ਨਹੀਂ ਸੀ ਖਜ਼ਾਨਾ ਭਰਿਆ ਹੋਇਆ ਅੰਦਰ। ਤੇ ਕਹਿੰਦੇ ਕਿ ਸਤਿਗੁਰ ਤੁਠੈ ਪਾਈਐ, ਜਦੋਂ ਗੁਰੂ ਸਾਡੇ ਤੇ ਪ੍ਰਸੰਨ ਹੁੰਦਾ ਹੈ, ਅਸੀਂ ਗੁਰੂ ਨੂੰ ਸਾਥ ਤੁਰਦੇ ਹਾਂ, ਫਿਰ ਉਹ ਖਜ਼ਾਨੇ ਮਿਲ ਜਾਂਦੇ ਨੇ। ਇੱਕ ਵਾਰੀ ਖਬਰ ਆਈ ਸੀ ਕਿ ਕਿਸੇ ਸ਼ਹਿਰ ਵਿੱਚ ਚੌਂਕ ਹੀ ਬੰਦਾ ਭਿੱਖ ਮੰਗਦਾ ਹੈ, ਕਈ ਸਾਲ ਤੋਂ ਭਿੱਖ ਮੰਗ ਰਿਹਾ ਸੀ। ਲੋਕ ਕਹਿੰਦੇ ਭਿਖਾਰੀ ਹੈ, ਇਹ ਭਿਖਾਰੀ ਹੈ। ਜਦੋਂ ਮਰ ਗਿਆ ਨਾ ਉਹ, ਜਿਸ ਥਾਂ 'ਤੇ ਬੈਠਾ ਸੀ ਉਹਨੂੰ ਪਤਾ ਨਹੀਂ ਸੀ, ਜਿਸ ਥਾਂ 'ਤੇ ਬੈਠਾ ਸੀ ਉਹ ਜ਼ਮੀਨ ਪੁੱਟੀ ਗਈ ਬਾਅਦ ਵਿੱਚ ਤੇ ਥੱਲੋਂ ਬੜਾ ਵੱਡਾ ਖਜ਼ਾਨਾ ਮਿਲਿਆ। ਕਹਿੰਦੇ ਪਤਾ ਹੀ ਨਹੀਂ ਸੀ ਉਸਨੂੰ ਜਿੱਥੇ ਬੈਠਾ ਥੱਲੇ ਖਜ਼ਾਨਾ ਦੱਬਿਆ ਹੋਇਆ, ਉਹ ਭਿਖਾਰੀ ਬਣ ਕੇ ਬੈਠਾ ਸੀ। ਅਸੀਂ ਵੀ ਮੰਗਤੇ ਬਣੇ ਹੋਏ, ਸਾਨੂੰ ਪਤਾ ਨਹੀਂ ਕਿ ਕਿੰਨੇ ਕੀਮਤੀ ਰਤਨ ਸਾਡੇ ਅੰਦਰ ਨੇ, ਕਿੰਨੇ ਅਸੀਂ ਅਮੀਰ ਹਾਂ। ਅਸੀਂ ਥਾਂ ਥਾਂ ਭਟਕਦੇ ਫਿਰਦੇ ਹਾਂ, ਦੁਖੀ ਹਾਂ, ਪਰੇਸ਼ਾਨ ਹਾਂ। ਤੇ ਸਾਹਿਬ ਜੀ ਕਹਿੰਦੇ ਕਿ ਇੱਕ ਬਿਨ ਗੁਰ ਕਿਨੈ ਨ ਲੱਧਿਆ, ਆਂਧੇ ਭੌਂਕ ਮੁਏ ਕੂੜਿਆਰਾ। ਗੁਰੂ ਤੋਂ ਬਿਨਾਂ ਉਹ ਰਤਨ ਪਦਾਰਥ ਮਿਲਦਾ ਨਹੀਂ। ਪਰਮਾਤਮਾ ਦੀ ਸਿਫਤ ਸਲਾਹ ਦਾ ਰਤਨ ਜਿਹੜਾ ਹੈ ਨਾ, ਬੰਦਗੀ ਦਾ ਰਤਨ, ਹੀਰਾ, ਇਹ ਕਹਿੰਦਾ ਇੱਦਾਂ ਮਿਲਦਾ ਨਹੀਂ। ਤੇ ਇਸ ਕਰਕੇ ਅਗਿਆਨੀ ਅੰਧੇ, ਜਿਹੜੇ ਅਗਿਆਨੀ ਲੋਕ ਸਨ, ਅੰਧੇ ਭੌਂਕ ਮੁਏ ਕੂੜਿਆਰਾ, ਉਹ ਸਾਰੀ ਜ਼ਿੰਦਗੀ ਝੂਠੀ ਮਾਇਆ ਪਿੱਛੇ ਥਾਂ ਥਾਂ ਭਟਕਦੇ ਰਹੇ, ਮੰਗਤੇ ਬਣ ਕੇ ਭੌਂਕ ਹੋਇਆ ਪਰ ਮੰਗਤੇ ਰਹੇ ਉਹਦੇ ਥੱਲੇ, ਹਮੇਸ਼ਾ ਤਰਲੇ ਲੈਂਦੇ ਰਹਿ ਗਏ, ਮੇਰੇ ਕੋਲ ਆਹ ਵੀ ਨਹੀਂ, ਮੇਰੇ ਕੋਲ ਆਹ ਵੀ ਨਹੀਂ। ਉਹ ਝੂਠੀਆਂ ਚੀਜ਼ਾਂ ਪਿੱਛੇ ਤਰਲੇ ਲੈਂਦੇ ਰਹਿ ਗਏ।
ਮਨਮੁਖ ਦੂਜੈ ਪਚ ਮੁਵੇ ਨਾ ਬੂਝੈ ਵਿਚਾਰਾ। ਆਪਣੇ ਮਨ ਪਿੱਛੇ ਤੁਰਨ ਵਾਲੇ ਮੂਰਖ ਜਿਹੜੇ ਨੇ ਉਹ ਮਾਇਆ ਪਿੱਛੇ ਦੌੜਦੇ। ਦੂਜੈ ਪਚ ਮੁਵੇ, ਦੂਜਾ ਭਾਵ ਦੂਜਾ ਭਾਉ ਜਿਹੜਾ ਮਾਇਆ ਦਾ, ਪਦਾਰਥਾਂ ਦਾ, ਦੁਨਿਆਵੀ ਵਸਤਾਂ ਦਾ, ਵੀ ਇਹਦੇ ਪਿੱਛੇ ਲੱਗੇ ਰਹੇ ਸਾਰੀ ਜ਼ਿੰਦਗੀ। ਆਹ ਵੀ ਮੇਰੇ ਕੋਲ ਨਹੀਂ, ਆਹ ਵੀ ਮੇਰੇ ਇਕੱਠਾ ਕਰ ਲਿਆ, ਪਰ ਆਖਿਰ ਸਮਾਂ ਆਪਣਾ ਖਤਮ ਹੋ ਗਿਆ ਕੰਮ, ਆਪੇ ਚਲੇ ਗਏ ਸੰਸਾਰ ਤੋਂ। ਸਾਰੀ ਜ਼ਿੰਦਗੀ ਇਹੀ ਤੜਫਦੇ ਰਹਿ ਗਏ, ਮੇਰੇ ਕੋਲ ਆਹ ਵੀ ਚੀਜ਼ ਨਹੀਂ, ਆਹ ਵੀ ਚੀਜ਼ ਨਹੀਂ। ਤੇ ਕਹਿੰਦੇ ਫਿਰ ਨਾ ਬੂਝੈ ਵਿਚਾਰਾ, ਕਦੇ ਵਿਚਾਰ ਹੀ ਨਹੀਂ ਆਈ ਕਿ ਜੀਵਨ ਮਿਲਿਆ ਕਿਉਂ ਸੀ। ਜਿਸ ਜੀਵਨ ਨੂੰ ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ ਬਣਾਇਆ ਹੋਇਆ ਨਾ, ਫਿਰ ਰਾਤ ਨੂੰ ਸੋ ਲਿਆ, ਦਿਨੇ ਖਾ ਲਿਆ, ਸਮਝੇ ਨਹੀਂ ਕਿ ਜੀਵਨ ਇਸ ਕਰਕੇ ਮਿਲਿਆ ਹੋਇਆ ਸੀ। ਜੀਵਨ ਤਾਂ ਮਿਲਿਆ ਸੀ ਆਇਓ ਸੁਣਨ ਪੜਨ ਕੋ ਬਾਣੀ ਭਈ ਪਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਹਿਤ ਰਹੀਆ। ਵਿਚਾਰ ਹੀ ਨਹੀਂ ਕਦੇ ਆਈ ਜ਼ਿੰਦਗੀ ਵਿੱਚ। ਤੇ ਸਾਹਿਬ ਕਹਿੰਦੇ ਇਕਸ ਬਾਝੋਂ ਦੂਜਾ ਕੋ ਨਹੀਂ, ਕਿਸ ਆਗੈ ਕਰੈ ਪੁਕਾਰਾ। ਇੱਕ ਪਰਮਾਤਮਾ ਬਿਨਾਂ ਸਾਡਾ ਕੋਈ ਵੀ ਸਹਾਰਾ ਨਹੀਂ। ਸਾਹਿਬ ਨੇ ਕਹਿੰਦਾ ਸਾਥੀਅੜਾ ਪ੍ਰਭ ਏਕ ਦੂਸਰ ਨਾਹਿ ਕੋਈ। ਅਸੀਂ ਕਿਵੇਂ ਕਹਿੰਦੇ ਹਾਂ ਇਹ ਜੀਵਨ ਸਾਥੀ ਹੈ ਮੇਰਾ। ਪਤੀ ਕਹਿੰਦਾ ਪਤਨੀ ਜੀਵਨ ਸਾਥੀ ਤੇ ਪਤਨੀ ਕਹਿੰਦੀ ਪਤੀ ਜੀਵਨ ਸਾਥੀ, ਪਰ ਗੁਰੂ ਸਾਹਿਬ ਕਹਿੰਦੇ ਸਾਥੀ ਇੱਕੋ ਪਰਮਾਤਮਾ ਹੈ, ਕੋਈ ਸਾਥੀ ਨਹੀਂ ਹੁੰਦਾ। ਕੋਈ ਸੰਸਾਰ ਵਿੱਚ ਜਿੰਨੇ ਕੁ ਸਵਾਸ ਬੰਦੇ ਦਿੱਤੇ ਨੇ, ਰੱਬ ਨੇ ਦਿੱਤੇ ਹੋਏ ਨੇ, ਉਹਨਾਂ ਬੰਦੇ ਭੋਗ ਕੇ ਚਲਾ ਜਾਂਦਾ ਸੰਸਾਰ ਤੋਂ। ਕਦੇ ਪਤੀ ਚਲਾ ਜਾਂਦਾ, ਕਦੇ ਪਤਨੀ ਚਲੀ ਜਾਂਦੀ ਹੈ। ਸਾਥੀ ਇੱਕੋ ਹੈ, ਸੱਜਣ ਸੱਚਾ ਪਾਤਸ਼ਾਹ, ਮਿੱਤਰ ਉਹ ਹੈ ਸਾਡਾ। ਕਹਿੰਦੇ ਇੱਕ ਰੱਬ ਤੋਂ ਬਿਨਾਂ ਸਾਡਾ ਕੋਈ ਸਹਾਰਾ ਨਹੀਂ, ਕਿਸ ਆਗੈ ਕਰੈ ਪੁਕਾਰਾ। ਤੇ ਉਸ ਰੱਬ ਨੂੰ ਛੱਡ ਕੇ ਕਿਸੇ ਕਿਸੇ ਅਰਦਾਸਾਂ ਕਰਦੇ ਫਿਰਦੇ ਹਾਂ। ਕੋਈ ਜਾ ਕੇ ਦਰਖਤਾਂ ਅੱਗੇ ਅਰਦਾਸਾਂ ਕਰਦਾ, ਕੋਈ ਕਬਰਾਂ ਅੱਗੇ। ਜਿਹੜਾ ਮਰ ਗਿਆ ਆਪੇ, ਜਿਹੜਾ ਜਿਹਨੂੰ ਪੀਰ ਮੰਨਦੇ ਹਾਂ ਅਸੀਂ, ਉਹਦੀ ਲਾਸ਼ ਨੂੰ ਵੀ ਥੱਲੇ ਕੀੜੇ ਨੇ ਖਾ ਲਿਆ, ਉਹ ਪੀਰ ਖਤਮ ਹੋ ਚੁੱਕਾ। ਉੱਪਰ ਪੀਰ ਬਣਿਆ ਹੋਇਆ ਸੀ, ਬਣਾਇਆ ਪੀਰ ਬਾਬਾ ਹੈ ਸਾਡਾ, ਅਸੀਂ ਅਰਦਾਸਾਂ ਕਰੀ ਜਾਂਦੇ। ਕਿਹਨੂੰ ਪੁੱਛ ਰਹੇ ਹਾਂ ਅਸੀਂ, ਕਿਹਨੂੰ ਕਹਿ ਰਹੇ ਹਾਂ, ਕਿਸੇ ਅੱਗੇ ਅਰਦਾਸਾਂ ਕਰਦੇ ਹਾਂ? ਸਾਹਿਬ ਨੇ ਕਿਹਾ ਉਸ ਅੱਗੇ ਕਰ ਅਰਦਾਸ ਜੋ ਤੇਰੀ ਅਰਦਾਸ ਸੁਣਦਾ ਹੋਵੇ। ਸਦ ਸੁਣਦਾ ਸਦ ਵੇਖਦਾ ਸ਼ਬਦ ਰਿਆ ਭਰਪੂਰ, ਤੇਰੇ ਨਾਲ ਹੈ ਉਹ, ਤੇਰੇ ਅੰਗ ਸੰਗ ਹੈ ਉਹ। ਤੇ ਸਾਹਿਬ ਜੀ ਕਹਿੰਦੇ ਕਿਸ ਅੱਗੇ ਅਰਦਾਸਾਂ ਕਰੀਏ? ਇੱਕ ਨਿਰਧਨ ਸਦਾ ਭੌਂਕਦੇ, ਇੱਕ ਐਸੇ ਨੇ ਉਹਨਾਂ ਕੋਲ ਨਾਮ ਧਨ ਨਹੀਂ ਹੈ। ਇੱਥੇ ਨਿਰਧਨ ਦਾ ਭਾਵ ਨਹੀਂ ਕਿ ਜਿਸ ਕੋਲ ਪੈਸੇ ਨਹੀਂ। ਗੁਰੂ ਸਾਹਿਬ ਨੇ ਕਿਹਾ ਨਿਰਧਨ ਬੰਦਾ ਉਹ ਨਹੀਂ ਜਿਸ ਕੋਲ ਪੈਸੇ ਨਹੀਂ ਦੁਨਿਆਵੀ, ਨਿਰਧਨ ਉਹ ਜਿਸ ਕੋਲ ਸਭ ਕੁਝ ਹੁੰਦਿਆਂ ਹੋਇਆਂ ਨਾਮ ਧਨ ਨਹੀਂ ਹੈ। ਕਹੋ ਕਬੀਰ ਨਿਰਧਨ ਹੈ ਸੋਈ ਜਾ ਕੈ ਹਿਰਦੈ ਰਾਮ ਨਾ ਹੋਈ। ਕੋਠੀਆਂ ਵੱਡੀਆਂ ਨੇ, ਗੱਡੀਆਂ ਵੀ ਸਭ ਕੁਝ ਨੇ, ਪੈਸਾ ਦੌਲਤ ਸਭ ਕੁਝ ਹੈ, ਜੇ ਘਰ ਵਿੱਚ ਸਿੱਖੀ ਨਹੀਂ, ਜੇ ਘਰ 'ਚ ਬਾਣੀ ਨਹੀਂ ਪੜ੍ਹੀ ਜਾਂਦੀ, ਤੇਰੇ ਤੋਂ ਵੱਡਾ ਕੰਗਾਲ ਵੀ ਕੋਈ ਨਹੀਂ। ਫਿਰ ਕਹਿੰਦੇ ਇੱਕ ਐਸੇ ਨਿਰਧਨ ਨੇ ਉਹਨਾਂ ਕੋਲ ਰੱਬ ਦੀ ਬੰਦਗੀ ਦੀ ਦਾਤ ਨਹੀਂ ਹੈ, ਧਨ ਨਹੀਂ ਹੈ, ਸਦਾ ਭੌਂਕਦੇ, ਹਮੇਸ਼ਾ ਉਹ ਤਰਲੇ ਲੈਂਦੇ ਰਹਿੰਦੇ ਨੇ ਹਰ ਇੱਕ ਅੱਗੇ, ਕਦੇ ਕਿਸੇ ਦਰ ਤੇ, ਕਦੇ ਕਿਸੇ ਦਰ ਤੇ ਭਟਕਦੇ ਰਹਿਣਗੇ। ਇੱਕ ਨਾ ਭਰੇ ਤੁਜਾਰਾ, ਪਰ ਇੱਕ ਐਸੇ ਨੇ ਉਹਨਾਂ ਦੇ ਹਿਰਦੇ ਭੰਡਾਰੇ ਭਰੇ ਹੋਏ ਨੇ ਬੰਦਗੀ ਦੇ ਨਾਲ। ਇੱਕ ਐਸੇ ਨੇ ਉਹਨੂੰ ਪੁੱਛਣਾ ਪੈਂਦਾ ਮੂਲ ਮੰਤਰ ਕਿੱਥੇ ਤੱਕ ਖਤਮ ਹੁੰਦਾ ਹੈ ਜੀ, ਕਿੱਥੋਂ ਸ਼ੁਰੂ ਹੁੰਦਾ, ਸਾਰੀ ਜ਼ਿੰਦਗੀ ਪੁੱਛਦੇ ਰਹਿ ਗਏ। ਰਹਿਰਾਸ ਕਿੱਥੋਂ ਸ਼ੁਰੂ ਹੁੰਦੀ ਹੈ ਜੀ, ਦੁੱਖ ਦਰ ਤੋਂ ਕਿ ਸੋ ਦਰ ਤੋਂ, ਵੀ ਉਮਰਾਂ ਲੰਘ ਗਈਆਂ। ਤੇ ਇੱਕ ਐਸੇ ਜੁੜੇ ਹੋਏ ਨੇ, ਇੱਕ ਦੇ ਭੰਡਾਰੇ ਭਰੇ ਹੋਏ ਨੇ, ਹਿਰਦੇ ਰੂਪੀ ਭੰਡਾਰੇ ਨਾਮ ਨਾਲ ਭਰੇ ਨੇ। ਬਿਨ ਨਾਮੈ ਹੋਰ ਧਨ ਨਾਹੀ, ਹੋਰ ਵਿਖਿਆ ਸਭ ਛਾਰਾ। ਕਹਿੰਦੇ ਰੱਬ ਦੇ ਨਾਮ ਤੋਂ ਬਿਨਾਂ, ਰੱਬ ਦੀ ਬੰਦਗੀ ਤੋਂ ਬਿਨਾਂ, ਰੱਬ ਦੇ ਗੁਣਾਂ ਤੋਂ ਬਿਨਾਂ ਕੋਈ ਹੋਰ ਧਨ ਹੈ ਹੀ ਨਹੀਂ ਜੋ ਸਾਡੇ ਨਾਲ ਜਾਏਗਾ। ਹੋਰ ਵਿਖਿਆ ਸਭ ਛਾਰਾ। ਹੋਰ ਜਿੰਨੇ ਵੀ ਮਾਇਆ, ਜ਼ਹਿਰੀਲੀ ਮਾਇਆ ਇਕੱਠੀ ਕਰ ਰਹੇ ਹਾਂ, ਦੋ ਨੰਬਰ ਦੀ ਕਮਾਈਆਂ, ਕਹਿੰਦੇ ਛਾਰ ਸੁਆਹ ਇਕੱਠੀ ਕਰ ਰਹੇ ਹਾਂ। ਨਾਨਕ ਆਪ ਕਰਾਏ ਕਰੇ ਆਪ, ਹੁਕਮ ਸਵਾਰਨ ਹਾਰਾ। ਕਹਿੰਦੇ ਹੇ ਨਾਨਕ ਆਖ, ਉਹ ਪਰਮਾਤਮਾ ਆਪ ਹੀ ਆਪਣੀ ਬੰਦਗੀ ਕਰਾਉਣ ਵਾਲਾ ਹੈ, ਉਹ ਆਪ ਹੀ ਆਪਣੇ ਹੁਕਮ ਅਨੁਸਾਰ ਸਾਨੂੰ ਸਵਾਰਨ ਵਾਲਾ ਹੈ। ਸਭ ਉਸ ਪਰਮਾਤਮਾ ਦੇ ਹੱਥ ਵਿੱਚ ਹੈ। ਸਭ ਕੋ ਤੇਰਾ ਵਸ ਅਗੰਮ ਅਗੋਚਰਾ, ਸਭ ਉਹਦੇ ਪਰਮਾਤਮਾ ਦੇ ਵਸ ਵਿੱਚ ਹੈ। ਤੇ ਸਾਹਿਬ ਜੀ ਕਹਿੰਦੇ ਕਿ ਪਰਮਾਤਮਾ ਆਪ ਹੀ ਸਾਨੂੰ ਆਪ ਜਪਾਏ, ਜਪੈ ਸੋ ਨਾਉ, ਆਪ ਗਵਾਏ ਤਾਂ ਹਰ ਗੁਣ ਗਾਓ। ਇਸ ਲਈ ਅਰਦਾਸ ਕਰਿਆ ਕਰੀਏ, ਰੋਜ਼ ਕਰਦੇ ਨਾ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ। ਪਰਮਾਤਮਾ ਉਹ ਭੁੱਲੇ ਨਾ ਸਾਨੂੰ। ਜਦੋਂ ਰੋਜ਼ ਅਰਦਾਸ ਕਰਾਂਗੇ ਆਪਣੇ ਹੁਕਮ ਅਨੁਸਾਰ, ਉਹ ਸਾਨੂੰ ਸੋਹਣਾ ਬਣਾ ਦੇਗਾ। ਸੋ ਸਤਿਗੁਰ ਕਿਰਪਾ ਕਰਨ। ਅੱਜ ਦੇ ਜੋ ਪੌੜੀ ਹੈ, ਇਹਦੇ ਵਿੱਚ ਸਾਹਿਬ ਨੇ ਰੱਬ ਦੇ ਨਾਮ ਰਤਨ ਦੀ ਗੱਲ ਕੀਤੀ ਵੀ ਪਰਮਾਤਮਾ ਦਾ ਨਾਮ ਹੀ ਸਭ ਤੋਂ ਵੱਡਾ ਕੀਮਤੀ ਨਾਮ ਰਤਨ ਹੈ, ਤੇ ਉਸ ਨੂੰ ਛੱਡ ਕੇ ਜੋ ਅਸੀਂ ਇਕੱਠਾ ਕਰਦੇ ਹਾਂ, ਐਸਾ ਨਹੀਂ ਗੁਰੂ ਨੇ ਕਿਹਾ ਤੇਰੇ ਕੋਲ ਘਰ ਨਹੀਂ ਹੋਣਾ ਚਾਹੀਦਾ, ਕਹਿੰਦੇ ਹੋਵੇ ਘਰ ਤੇਰੇ ਕੋਲ। ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਏ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਓ, ਮਤ ਦੇਖ ਭੂਲਾਂ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਵਧੀਆ ਕੋਠੀਆਂ ਵਿੱਚ ਰਹਿ ਤੂੰ, ਵਧੀਆ ਵੀਹ ਵੀਹ ਤੀਹ ਤੀਹ ਲੱਖ ਦੀ ਗੱਡੀ 'ਤੇ ਸਫ਼ਰ ਕਰ ਤੂੰ, ਪਰ ਇਹਨਾਂ ਵਿੱਚ ਰਹਿੰਦਿਆਂ ਹੋਇਆਂ ਰੱਬ ਦੀ ਬੰਦਗੀ ਵੀ ਕਰ। ਲੋੜਵੰਦ ਕੋਈ ਬੰਦਾ ਹੈ, ਉਸ ਤੈਨੂੰ ਤਰਸ ਵੀ ਆਉਣਾ ਚਾਹੀਦਾ, ਫਿਰ ਸਮਝ ਆਵਾਂਗੇ ਤੂੰ ਨਾਮ ਰਤਨ ਹਾਸਲ ਕੀਤਾ, ਨਹੀਂ ਤਾਂ ਸੁਆਹ ਇਕੱਠੀ ਕਰਦਾ ਰਹਿ ਗਿਆ। ਸਤਿਗੁਰ ਕਿਰਪਾ ਕਰਨ, ਸੁਮੱਤ ਬਖਸ਼ਣ, ਤਾਂ ਕਿ ਸਾਡਾ ਵੀ ਸੰਸਾਰ ਵਿੱਚ ਆਉਣਾ ਸਫਲ ਹੋ ਜਾਏ। ਅਸੀਂ ਵੀ ਨਾਮ ਰਤਨ ਰੱਬ ਦੀ ਸਿਫਤ ਸਲਾਹ ਰੂਪੀ ਰਤਨ ਇਕੱਠੇ ਕਰੀਏ ਤਾਂ ਕਿ ਜੀਵਨ ਸਫਲ ਹੋਵੇ। ਇਤਨੇ ਵਿਚਾਰ ਪ੍ਰਵਾਨ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।